ਨਮਸਕਾਰ, ਮੈਂ ਡਾਕਟਰ ਇੰਦਰ, ਨਿਊਰੋਥੈਰੇਪਿਸਟ ਬਠਿੰਡਾ ਤੋਂ ਜੀ। ਆਪਣੇ ਕੋਲੇ ਦਸ ਪੰਦਰਾਂ ਦਿਨ ਪਹਿਲਾਂ ਇੱਕ ਪੇਸ਼ੈਂਟ ਆਏ ਸੀ ਜਿਨ੍ਹਾਂ ਨੂੰ ਭਗੰਦਰ ਦੀ ਪ੍ਰੋਬਲਮ ਸੀ, ਫਿਸਟੂਲੇ ਦੀ, ਜੋ ਕਿ ਗੁਦਾ ਤੇ ਸੋਜ ਰਹਿੰਦੀ ਸੀ ਅਤੇ ਮਾਸ ਬਾਹਰ ਆਉਂਦਾ ਸੀਗਾ। ਇਹ ਵੀਰ ਆਪਣੇ ਕੋਲੇ ਮੋਗੇ ਚੜਿੱਕ ਪਿੰਡ ਤੋਂ ਆਏ ਸੀ। ਆਪਾਂ ਗੱਲਬਾਤ ਕਰਦੇ ਹਾਂ ਵੀਰ ਜੀ ਨਾਲ ਵੀ ਕਿਵੇਂ ਅੱਗੇ ਨਾਲੋਂ ਫਰਕ ਹੈ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਹਾਲ ਹੈ ਵੀਰ ਜੀ?
ਠੀਕ ਹੈ।
ਅਹ ਕਿੱਥੋਂ ਆਏ ਵੀਰ ਜੀ?
ਚੜਿੱਕ ਤੋਂ।
ਚੜਿੱਕ ਤੋਂ ਆਏ। ਕੀ ਪ੍ਰੋਬਲਮ ਸੀ ਵੀਰ ਜੀ?
ਭਗੰਦਰ ਸੀ।
ਭਗੰਦਰ ਸੀ। ਕਿੰਨਾ ਟਾਈਮ ਹੋ ਗਿਆ ਸੀ ਵੀਰ ਜੀ?
ਸਾਲ ਹੀ ਹੋ ਚੱਲਿਆ।
ਸਾਲ ਹੋ ਗਏ। ਦਵਾਈਆਂ ਪਹਿਲਾਂ ਖਾਧੀਆਂ ਸੀ?
ਹਾਂਜੀ, ਖਾਧੀ।
ਤੇ ਆਪਣੀ ਦਵਾਈ ਲਾਉਂਦੇ ਨੂੰ, ਖਾਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਵੀਹ ਪੱਚੀ ਦਿਨ ਹੋ ਗਏ।
ਵੀਹ ਪੱਚੀ ਦਿਨ ਹੋ ਗਏ। ਫਰਕ ਹੈ ਵੀਰ ਜੀ?
ਅੱਗੇ ਨੂੰ ਫਰਕ।
ਫਰਕ ਹੈ?
ਹਾਂਜੀ।
ਕਿੰਨੇ ਪਰਸੈਂਟ ਫਰਕ ਹੈ ਭਾਦੇ?
ਵੀਹ ਪਰਸੈਂਟ ਹੈ।
ਵੀਹ ਪਰਸੈਂਟ। ਕਿੰਨੇ ਦਿਨ ਹੋ ਗਏ ਦਵਾਈ ਲਾਉਂਦੇ?
ਪੰਦਰਾਂ ਵੀਹ ਦਿਨ ਹੋ ਗਏ।
ਪੰਦਰਾਂ ਦਿਨ। ਹੁਣ ਸਾਈਜ਼ ਘਟਿਆ ਮਾਸ ਦਾ ਉਹਦਾ?
ਅੱਗੇ ਨੂੰ ਥੋੜਾ ਘੱਟ।
ਠੀਕ ਹੈ, ਠੀਕ ਹੈ ਵੀਰ ਜੀ। ਓਕੇ। ਦੇਖੋ ਵੀਰ ਜੀ, ਅਗਰ ਕਿਸੇ ਨੂੰ ਫਿਸਟੂਲਾ, ਭਗੰਦਰ, ਪਾਇਲਜ ਜਾਂ ਕਿਸੇ ਨੇ ਆਪਰੇਟ ਕਰਾਏ ਹੋਣ, ਕਿੰਨੇ ਮਰਜ਼ੀ ਆਪਰੇਟ ਕਰਾਏ ਹੋਣ, ਜਿਨ੍ਹਾਂ ਨੂੰ ਰੇਸ਼ੇ ਦੀ ਦਿੱਕਤ ਆ ਰਹੀ ਹੈ ਜਾਂ ਕਿਸੇ ਦੇ ਮਾਸ ਵਧਿਆ ਹੋਇਆ, ਮੌਕਾ ਵਧਿਆ ਹੋਇਆ ਜਾਂ ਅੰਦਰੋਂ ਮਾਸ ਬਾਹਰ ਆ ਰਿਹਾ।